ਸਤਿ ਸ਼੍ਰੀ ਅਕਾਲ ਬਈ ਸਾਰੇ ਭਰਾਵਾਂ ਨੂੰ। ਬਈ ਇਹ ਵੀਡੀਓ ਸਿਰਫ ਮੈਂ ਪੰਜਾਬੀਆਂ ਲਈ, ਜਿਹੜੇ ਸਿੱਖ ਧਰਮ ਨਾਲ ਰਿਲੇਟਡ ਆ ਬੰਦੇ, ਉਹਨਾਂ ਲਈ ਹੈ ਇਹ। ਆਪਾਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦੇ, ਠੀਕ ਆ, ਪਰ ਸਿੱਖ ਧਰਮ ਦੇ ਵਿੱਚ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਵੀ ਜਾਤ ਪਾਤ ਖਤਮ ਕੀਤੀ ਹੈ ਨਾ, ਊਚ ਨੀਚ ਖਤਮ ਕੀਤੀ ਸੀ ਉਹਨਾਂ ਨੇ। ਪਰ ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਜ਼ਿਆਦਾ ਇਹਨਾਂ ਨਾਲ ਇਹ ਜਾਤ ਪਾਤ, ਠੀਕ ਆ, ਆਪਣੇ ਧਰਮ ਦੇ ਵਿੱਚ ਹੀ ਦੇਖੀ ਜਾਂਦੀ ਹੈ। ਸਾਰੀਆਂ ਜਾਤਾਂ ਜਿਹੜੀਆਂ ਸੀ ਇਕਜੁੱਟ ਹੋ ਕੇ ਮਹਾਰਾਜ ਨਾਲ ਹੈ ਨਾ ਰਹਿ ਕੇ ਜੰਗਾਂ ਵਿੱਚ ਲੜਦੇ ਰਹੇ, ਠੀਕ ਆ। ਪਰ ਹੁਣ ਦੇ ਸਮੇਂ ਦੇ ਵਿੱਚ ਕੀ ਆ, ਸਾਰੇ ਗੁਰਦੁਆਰਾ ਸਾਹਿਬ ਜਾਂਦੇ, ਮੱਥਾ ਟੇਕਦੇ ਆ, ਪਰ ਮਨ ਦੇ ਵਿੱਚ ਮੈਲ ਆ, ਜਾਤ ਪਾਤ ਪ੍ਰਤੀ, ਰੰਗ ਰੂਪ ਪ੍ਰਤੀ, ਠੀਕ ਆ। ਆ ਜਿੰਨੇ ਯੋਧੇ ਹੋਏ ਆ ਮਹਾਰਾਜ ਨਾਲ ਰੰਗਰੇਟੇ, ਮਜ਼੍ਹਬੀ ਸਿੱਖ ਹੋਏ ਆ, ਫਿਰ ਵੀ ਉਹਨਾਂ ਨਾਲ ਗੁਰਦੁਆਰਾ ਸਾਹਿਬ ਦੇ ਵਿੱਚ ਵਿਤਕਰਾ ਕੀਤਾ ਜਾਂਦਾ ਹੈ ਨਾ। ਕਹਿਣ ਤੋਂ ਭਾਵ ਯਾਰ ਵੀ ਗੁਰਦੁਆਰਾ ਸਾਹਿਬ ਜਾ ਕੇ ਵੀ ਜੇ ਆਪਾਂ ਦਿਖਾਵਾ ਹੀ ਕਰਨਾ, ਆਪਣੇ ਮਨ ਦੇ ਵਿੱਚ ਮੈਲ ਹੀ ਰਹੀ ਆ, ਫਿਰ ਕੀ ਫਾਇਦਾ ਯਾਰ। ਇਨਸਾਨ ਤਾਂ ਸਭ ਇੱਕ ਹੀ ਹੈ ਨਾ, ਆਪਾਂ ਕਿਉਂ ਕਿਸੇ ਨੂੰ ਮਾੜਾ ਕਹੀਏ, ਠੀਕ ਆ। ਸਿਰਫ ਬੇਨਤੀ ਹੈ ਸੰਗਤ ਨੂੰ, ਕਿਸੇ ਨੇ ਇੱਥੇ ਕੁਛ ਨਹੀਂ ਲੈ ਜਾਣਾ। ਜੋ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਹੋਇਆ, ਊਚ ਨੀਚ ਜਾਤ ਪਾਤ ਇਹ ਸਭ ਖਤਮ ਕਰੀਏ, ਠੀਕ ਆ। ਆਪਾਂ ਨੂੰ ਤਾਂ ਵੈਸੇ ਸਰਕਾਰਾਂ ਮਾਰੂ ਨੀਤੀ 'ਚ ਰੱਖਦੀਆਂ, ਜੇ ਆਪਾਂ ਹੀ ਆਪਸ ਵਿੱਚ ਪਾਟੇ ਪਏ ਹਾਂ, ਠੀਕ ਆ, ਤਾਂ ਆਪਣਾ ਕੀ ਬਣੂਗਾ ਯਾਰ। ਆ ਕਿੰਨੀਆਂ ਵੀਡੀਓ ਸੋਸ਼ਲ ਮੀਡੀਆ 'ਤੇ ਹੁਣ ਆਉਂਦੀਆਂ ਹੈ ਨਾ, ਗੁਰਦੁਆਰਿਆਂ ਵਿੱਚ ਕੁਕਰਮ ਕਰੀ ਜਾਂਦੇ ਆ ਬੰਦੇ, ਗੁਰਸਿੱਖ ਬੰਦੇ ਹੋ ਕੇ ਕਰ ਕੁਕਰਮ ਕਰਦੇ ਹੈ ਨਾ, ਗੁਰਦੁਆਰਿਆਂ ਵਿੱਚ ਬਲਾਤਕਾਰ ਕਰਦੇ ਆ, ਕੋਈ ਸ਼ਰਾਬਾਂ ਪੀ ਕੇ ਜਾਂਦਾ, ਕੋਈ ਮੀਟ ਖਾ ਕੇ ਜਾਂਦਾ। ਯਾਰ ਬਹੁਤ ਵੱਡਾ ਰੁਤਬਾ ਦਿੱਤਾ ਆਪਾਂ ਨੂੰ, ਆਪਾਂ ਨੂੰ ਮਾਣ ਆ ਕਿ ਆਪਾਂ ਪੰਜਾਬੀ ਹਾਂ।
ਪਰ ਯਾਰ ਜਿਹੜਾ ਆਹ ਵਿਤਕਰਾ ਹੋ ਰਿਹਾ ਨਾ ਮਜ਼੍ਹਬੀ ਸਿੱਖ ਭਾਈਚਾਰੇ ਨਾਲ ਜਾਂ ਹੋਰ ਛੋਟੀਆਂ ਕਾਸਟਾਂ ਨਾਲ, ਵਾਲਮੀਕੀ ਭਾਈਚਾਰੇ ਨਾਲ, ਆਪਦੀ ਜਾਤ ਨੂੰ ਉੱਚਾ ਸਮਝਣਾ, ਇਹ ਘਟੀਆ ਸੋਚ ਆ। ਬਾਹਰ ਰੱਖੋ ਯਾਰ, ਠੀਕ ਆ, ਬਾਹਰ ਰੱਖੀ ਜਾਓ, ਸਮਾਜ 'ਚ ਰੱਖੀ ਜਾਓ। ਮਹਾਰਾਜ ਦੇ ਘਰੇ ਜਾ ਕੇ ਥੋੜ੍ਹਾ ਇਹੋ ਜਿਹਾ ਕੰਮ ਕਰੀਦਾ ਯਾਰ। ਉਹਦੇ ਕੋਲ ਤਾਂ ਇਕਜੁੱਟ ਹੋ ਕੇ ਬਹਿ ਜਾਇਆ ਕਰੋ। ਉੱਥੇ ਵੀ ਆ ਮਜ਼੍ਹਬੀ ਆ, ਆ ਚਮਿਆਰ ਆ, ਘੁਮਿਆਰ ਆ, ਆਹ ਤਰਖਾਣ ਆ, ਆਹ ਜੱਟ ਆ। ਜਿਹੜੀ ਚੀਜ਼ 'ਚੋਂ ਮਹਾਰਾਜ ਨੇ ਕੱਢਿਆ, ਉਸੇ 'ਚ ਫੇਰ ਵੜੇ ਪਏ ਆ। ਕੋਈ ਫਾਇਦਾ ਨਹੀਂ ਗੁਰਦੁਆਰੇ ਜਾਣ ਦਾ ਜੇ ਆਹੀ ਗੰਦਗੀ ਆਪਣੇ ਦਿਮਾਗ 'ਚ ਰਹੀ। ਪੰਜਾਬੀਓ, ਜਿਹੜੇ ਮੁੱਦੇ ਆ ਉਹਨਾਂ 'ਤੇ ਲੜੋ, ਮਸਲਿਆਂ ਨੂੰ ਹੱਲ ਕਰੋ, ਆਪਸ ਵਿੱਚ ਨਾ ਪਾਟੋ। ਇਹ ਜਿਹੜੀ ਮਾੜੀ ਸੋਚ ਆ, ਸੌੜੀ ਸੋਚ ਆ, ਦਿਮਾਗ 'ਚੋਂ ਕੱਢ ਦਿਓ, ਠੀਕ ਆ। ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਉਹਨੂੰ ਪੜ੍ਹੋ ਅਤੇ ਉਹ 'ਤੇ ਅਮਲ ਕਰੋ, ਚੜ੍ਹਦੀ ਕਲਾ 'ਚ ਰਹੋਗੇ ਫਿਰ।